ਇੱਕ ਨਸ਼ਾ ਤਸਕਰ ਹੈ ਜੀ, ਪਰ ਉਸ ਬੰਦੇ ਪਰ ਪੱਚੀ ਤੋਂ ਤੀਹ ਐਨਡੀਪੀਐਸ ਦੇ ਪਰਚੇ ਨੇ ਸਰ। ਉਹ ਬੰਦੇ ਕੋਲ ਸਾਈਕਲ ਤੋਂ ਲੈ ਕੇ ਥਾਰ, ਸਕੋਡਾ ਗੱਡੀਆਂ ਤੱਕ ਬਹੁਤ ਸਾ- ਸਮਾਨ ਹੈ ਜੀ।
ਔਰ ਐਸਐਸਪੀ ਸਾਹਿਬ, ਅੱਜ ਹੀ ਐਕਸ਼ਨ ਹੋਣਾ ਚਾਹੀਦਾ। ਮੈਨੂੰ ਸ਼ਾਮ ਤੱਕ ਸਾਰੀ ਰਿਪੋਰਟ ਮਿਲੇ। ਸ਼ਾਮਲਾਟ 'ਚ ਘਰ ਪਾਈ ਬੈਠਾ। ਇਹ ਥਾਰਾਂ ਸਕੋਡਾ ਜਿਹੜੀਆਂ ਨੇ, ਇਹ ਇਹ ਉਹਨਾਂ ਤੋਂ ਲੈ ਕੇ ਪੰਚਾਇਤਾਂ ਨੂੰ ਦੇ ਦਿੰਦੇ ਆ।
ਪਰ ਉਸ ਬੰਦੇ ਪਰ ਪੱਚੀ ਤੋਂ ਤੀਹ ਐਨਡੀਪੀਐਸ ਦੇ ਪਰਚੇ ਨੇ ਸਰ।
ਹੈ ਤੇ ਦੇਖੋ ਯਾਰ, ਐਨਡੀਪੀਸੀ ਦੇ ਪੱਚੀ ਪਰਚੇ, ਪੱਚੀ ਪਰਚੇ।
ਸਰ,
ਨਹੀਂ, ਕੋਈ ਗੱਲ ਨਹੀਂ, ਤੁਸੀਂ ਦੱਸਤਾ। ਅੱਜ ਅੱਜ ਸ਼ਾਮ ਤੱਕ ਹੀ ਸਾਰਾ ਕਰਕੇ ਉਹਨੂੰ ਅਸੀਂ ਉਹਨੂੰ ਅਸੀਂ ਉਹਦੀ ਜਿਹੜੀ ਪ੍ਰਾਪਰਟੀ ਹੈ ਉਹਦੇ ਨੋਟਿਸ ਲਾ ਦਾਂ।
ਤੇ ਇੱਕ ਹੋਰ ਤੁਹਾਨੂੰ ਸਰ, ਹਾਂ, ਉਹ ਸਾਡੇ, ਹਾਂ, ਮੇਰਾ ਪਟਿਆਲਾ ਦਿਹਾਤੀ ਚ ਪਿੰਡ ਪੈਂਦਾ, ਹਜ਼ਾਰ ਵੋਟ ਹੈ ਜੀ, ਜੋ ਕਿ ਨਸ਼ਿਆਂ ਦੀ ਉਹ ਚ ਫਸਿਆ ਹੋਇਆ ਦਲਦਲ 'ਚ ਜੀ।
ਹੂੰ ਅੱਛਾ।
ਇੱਕ ਨਸ਼ਾ ਤਸਕਰ ਹੈ ਜੀ, ਉਹ ਹੁਣ ਇਸ ਟਾਈਮ ਸਾਰੀ ਸਰਕਾਰ ਦੀ, ਮੰਤਰੀ ਸਾਹਿਬ ਦੀ ਹੈਲਪ ਨਾਲ ਜੇਲ੍ਹ 'ਚ ਹੈ ਜੀ। ਪਰ ਉਸ ਬੰਦੇ ਪਰ ਪੱਚੀ ਤੋਂ ਤੀਹ ਐਨਡੀਪੀਐਸ ਦੇ ਪਰਚੇ ਨੇ ਸਰ।
ਹੂੰ
ਤੇ ਮੈਨੂੰ ਪੰਦਰਾਂ ਅਕਤੂਬਰ ਨੂੰ ਵੋਟਾਂ ਪਈਆਂ ਤੇ ਸਰਪੰਚੀ ਦੀਆਂ ਜੀ, ਸੋਲਾਂ ਅਕਤੂਬਰ ਨੂੰ ਆਪਾਂ ਬਣੇ ਸੀ ਸਰ। ਤੇ ਦੋ ਵਾਰ ਉਹਨੇ ਮੈਨੂੰ ਪਟਿਆਲਾ ਕੋਰਟ 'ਚ ਵੀ ਕੇਸ ਪਾਤਿਆ ਜੀ, ਪਿਛਲੀਆਂ ਦੋ ਪੰਚਾਇਤਾਂ ਨੂੰ ਪਾਤਿਆ, ਮੌਜੂਦਾ ਮੈਨੂੰ ਵੀ ਪਾਤਿਆ ਜੀ, ਤੇ ਹਾਈ ਕੋਰਟ ਵੀ ਪਾਤਿਆ ਜੀ, ਜਸਟਿਸ ਕੋਰਟ ਜੀ। ਨਾਲ ਸਾਨੂੰ ਪ੍ਰਸ਼ਾਸਨ ਨੂੰ ਵੀ ਚੈਲੰਜ ਕਰਦਾ ਜੀ ਉਹ, ਐਸਐਸਪੀ ਸਾਹਿਬ, ਡੀਸੀ ਮੈਮ।
ਵਰੁਣ ਕਿਤੇ
ਉਹਦੀ ਪੰਜ ਤਰੀਕ ਦੀ ਪੇਸ਼ੀ ਦੀ।
ਹੈ ਤੇ ਦੇਖੋ ਯਾਰ, ਐਨਡੀਪੀਸੀ ਦੇ ਪੱਚੀ ਪਰਚੇ, ਪੱਚੀ ਪਰਚੇ।
ਸਰ, ਇੱਕ ਮੇਰੀ ਬੇਨਤੀ ਹੈ ਜੀ, ਦੇਖੋ ਉਹਦੀ ਮਿਣਤੀ ਵੀ ਕਰਾਤੀ ਪਟਵਾਰੀ ਸਾਹਿਬ ਕਾਨੂੰਗੋ ਸਾਹਿਬ ਤੋਂ, ਉਹਨਾਂ ਦੀ ਜ਼ਮੀਨ ਘਰ ਸ਼ਾਮਲਾਟ 'ਚ ਨੇ। ਉਹ ਬੰਦੇ ਕੋਲ ਸਾਈਕਲ ਤੋਂ ਲੈ ਕੇ ਥਾਰ, ਸਕੋਡਾ ਗੱਡੀਆਂ ਤੱਕ ਬਹੁਤ ਸਾ- ਸਮਾਨ ਹੈ ਜੀ। ਉਹਦਾ ਮੁੰਡਾ ਅਮਰੀਕਾ ਜੀ ਇਸ ਟਾਈਮ ਆ ਪੂਰੇ ਨਸ਼ੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਦੱਸਤਾ। ਅੱਜ ਅੱਜ ਸ਼ਾਮ ਤੱਕ ਹੀ ਸਾਰਾ ਕਰਕੇ ਉਹਨੂੰ ਅਸੀਂ ਉਹਨੂੰ ਅਸੀਂ ਉਹਦੀ ਜਿਹੜੀ ਪ੍ਰਾਪਰਟੀ ਹੈ ਉਹਦੇ ਨੋਟਿਸ ਲਾ ਦਾਂ।
ਤੇ ਇੱਕ ਹੋਰ ਤੁਹਾਨੂੰ ਸਰ, ਹਾਂ, ਉਹ ਸਾਡੇ, ਹਾਂ ਜੀ, ਉਹ ਦਲਦਲ ਕਰਾਉਣੀ ਹੈ ਜੀ। ਇੱਕ ਇਹ ਆ ਸਰ, ਉਹਨਾਂ ਨੇ ਨਾ ਸੱਤ ਤੋਂ ਅੱਠ ਦਾ ਸਾਡੇ ਪਿੰਡ ਜਿਹੜੇ ਵੀਹ ਤੋਂ ਪੱਚੀ ਸਾਲ ਦੇ ਬੱਚੇ ਸੀ, ਉਹ ਸੁਸਾਈਡ ਕਰ ਗਏ।
ਅੱਛਾ।
ਦਸ ਤੋਂ ਪੰਦਰਾਂ ਬੱਚੇ ਇਸ ਟਾਈਮ ਮੈਂ ਮੰਤਰੀ ਸਾਹਿਬ ਦੀ ਹੈਲਪ ਨਾਲ ਅਸੀਂ ਜੋ ਵੀ ਆਪਣੇ ਸਰਕਾਰੀ ਸੈਂਟਰ ਨੇ ਇਲਾਜ ਕਰਾ ਰਹੇ।
ਇਲਾਜ ਕਰਾ।
ਇਸ ਲਈ thank you sir, ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਤੁਸੀਂ ਬਹੁਤ ਦਲੇਰੀ ਵਾਲਾ ਕੰਮ ਕੀਤਾ ਕਿ ਦੱਸਿਆ। ਔਰ ਐਸਐਸਪੀ ਸਾਹਿਬ, ਅੱਜ ਹੀ ਐਕਸ਼ਨ ਹੋਣਾ ਚਾਹੀਦਾ। ਮੈਨੂੰ ਸ਼ਾਮ ਤੱਕ ਸਾਰੀ ਰਿਪੋਰਟ ਮਿਲੇ। ਸ਼ਾਮਲਾਟ 'ਚ ਘਰ ਪਾਈ ਬੈਠਾ। ਇਹ ਥਾਰਾਂ ਸਕੋਡਾ ਜਿਹੜੀਆਂ ਨੇ, ਇਹ ਇਹ ਉਹਨਾਂ ਤੋਂ ਲੈ ਕੇ ਪੰਚਾਇਤਾਂ ਨੂੰ ਦੇ ਦਿੰਦੇ ਆ। ਅੱਛਾ, ਲੱਖ ਰੁਪਏ ਮਹੀਨਾ ਤੈਨੂੰ ਵੀ ਆਫਰ ਕੀਤੀ ਹੈ ਵੀ ਚੁੱਪ ਕਰਨ ਦਾ, ਫਿਰ ਡੇਢ ਤੇ ਵੀ ਆ ਗਿਆ ਸੀ। ਨਹੀਂ ਨਹੀਂ, ਇਹਦੇ ਨਾਲ ਫਿਰ ਆਪਾਂ ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਉਹ ਨਾਲ ਤਾਂ ਜਾਣੇ ਨਹੀਂ। ਨਹੀਂ ਨਹੀਂ, ਕੋਈ ਥ੍ਰੈਟ ਥਰੁੱਟ ਦੀ ਗੱਲ ਨਹੀਂ, ਤੁਸੀਂ ਆਪ ਮੋਨੀਟਰ ਕਰਿਓ। ਤੁਸੀਂ ਐਸਐਸਪੀ ਸਾਹਿਬ ਨੂੰ ਮਿਲ ਲਿਓ ਅੱਜ।